ਜੇਬ ਚੋਂ ਦੇ ਦੂੰਗਾ
ਐ ਨਾ ਨਾ ਤੂੰ ਬਹੁਤਾ ਨਾ ਤਾਹਾਂ ਨੂੰ ਚੱਕ 2000 ਤਾਂ ਮੈਂ ਦੇ ਦੂੰ
ਬਈ ਉਹ ਫੜਾ ਮੈਨੂੰ ਸੌ ਦਾ ਨੋਟ ਹੱਥ ਲੋ
ਇਹ ਤਾਂ ਥਾਪੀ ਮਾਰਨ ਨੂੰ ਫਿਰਦਾ ਯਾਰ
ਕਰ ਲਾ
ਇੱਕ ਕਹਦੇ ਤੇ ਇੱਕ ਅਖਵਾਲਾ ਜੇ ਵੇਚਣ ਆਇਆ ਤਾਂ ਜੇ ਮੋ- ਮੋੜ ਕੇ ਜਾਣਾ ਵੀਰੇ ਤੇਰਾ ਤਾਂ ਨਾ ਲੈ ਜੀ ਇੱਥੇ ਕਿਹੜਾ ਤੇਰੇ ਚੋਰੀ ਦੇ ਵੀ ਛੱਡ ਕੇ ਜਾਏਗਾ
ਲੈ ਫੜਿਆ 85000 ਦੇ ਹਾਂ ਬੋਲ ਉਹ ਫੜ ਤਾਂ ਲੈ
ਆ ਲੈ ਫੜ ਸੁਣ ਮੈਥੋਂ ਵੀ ਸੁਣ ਹੁਣ ਇਹਨਾਂ ਨੇ ਪੜਨ ਨਹੀਂ ਲਾਉਣੇ ਸੁਣ ਲਈ ਗੱਲ ਅੱਗੇ ਰੋਟੀ ਬਣਾਉਣੀ ਹੈ ਸਾਰੇ ਆਪਾਂ ਰੋਟੀ ਖਾਤਰ ਹੀ ਫਿਰਦੇ ਆ ਸਮਝਦਾ ਮੇਰੀ ਗੱਲ ਬੱਕਰੇ ਦੇ ਤੂੰ 65000 ਦੇ ਚੱਕ ਸਾਰੇ ਚਾਰੇ ਆਉਣ ਦੇ ਬਸ ਦੇ ਚਾਰੇ ਜਾਂਦੇ ਆ ਹੁਣ ਚਾਰੇ ਠੀਕ ਹੈ ਲਿਖਾਈ ਆਪੋ ਆਪਣੀ ਹੈ
ਨਾ ਨਾ ਚੱਲ ਠੀਕ ਆ ਚਾਚਾ ਨਾ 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 ਨਹੀਂ ਨਹੀਂ ਦੇਣੇ ਨਹੀਂ ਨਾ ਨਾ ਨਹੀਂ ਨਾ ਵੀਰੇ ਦੇਣੇ ਨਾ ਨਾ
ਤੂੰ ਹੋਰ ਕੀ ਕਹਿਣਾ
ਲਿਖਾਈ ਆਪੋ ਆਪਣੀ ਹੈ
ਮੈਂ ਹੁਣ ਇੱਕੋ ਗੱਲ ਕਹਦੀ ਉਹਨੂੰ 85 ਕਹਦਾ ਜੀ ਲੱਖ ਤੋਂ ਆ ਗਿਆ ਥੱਲੇ
ਉਹ ਯਾਰ 85 ਤਾਂ ਤੂੰ ਬਹੁਤ ਕਹਿ
ਨਹੀਂ ਨਹੀਂ 50 ਨਹੀਂ ਵਿਕਦੇ
ਕਿਸੇ ਹਾਲ ਵੀ ਨਹੀਂ ਵਿਕਦੇ
ਉਹ ਗਾਹਾਂ ਬਈ ਅਗਲੇ ਨੇ ਵੀ ਰੋਟੀ
ਮਹਾ ਕੋਈ ਨਹੀਂ
ਆ ਸਾਰੀ ਸੰਗਤ ਖੜੀ ਆ
ਅੱਛਾ ਤੂੰ ਸੁਣ ਇੱਕ ਮਿੰਟ ਇੱਕ ਮਿੰਟ ਸੰਗਤ ਖੜੀ ਹੈ ਇਹ 85 ਦੇ ਲਈ ਤੇ ਇਹ ਕਿੰਨੇ ਦੇ ਵੇਚਣਗੇ ਚੱਲ ਤੂੰ ਐਂ ਕਿਵੇਂ ਕੱਲੇ ਕੱਲੇ ਨਗਦਾ ਲਾ ਲਾ ਵੀ ਕਿੱਲਾ ਕੱਲਾ ਨਾ ਕਿੰਨੇ
ਇਹਦਾ ਤੁਹਾਡੇ ਕੋਲੇ ਹੈ
ਉਹਨਾਂ ਦੇ 12
ਦਾ
ਮੈਂ ਤਾਂ ਦੇਣੇ ਇਕੱਠੇ ਨੇ ਜੀ ਹੁਣ ਇੱਕ ਨਹੀਂ ਦੇਣਾ ਦੋ ਨਹੀਂ ਦੇਣੇ
13000 ਬਾਰਾਂ ਦਾ ਇਹਦੇ 12 13000
ਓਹੋ ਤੂੰ ਤਾਂ ਇਕੱਠੇ ਦੇ ਤੂੰ
ਪਤਾ ਅਗਲੇ ਨੇ ਤਾਂ ਹੁਣ ਕੱਲ ਨੂੰ ਲਾ ਲਾ ਉਹਦੇ ਕੋਲ ਤੂੰ ਤਾਂ ਇਕੱਠੇ ਕਹਿਤਾ ਤੇ ਤੋਂ ਤਾਂ ਚਾਰੇ ਲੈਨੇ ਆ
ਚਾਚਾ ਇਹਦਾ 12 13000 ਰੁਪਏ ਲੱਗ
ਹਾਂ ਮੈਂ- ਮੈਂ ਹੀ ਲਾਇਆ
ਤੇ ਤੋਂ ਤਾਂ ਇਕੱਠੇ ਗਾਹਾਂ ਅਗਲੇ ਨੇ ਵਿੱਚ
ਇਹਦਾ ਵੀ ਇੱਕ ਮਿੰਟ ਇਹਦਾ 21000 ਬਾਕੀ 8000 ਕਿੱਥੇ ਪਾਊ ਅਗਲਾ
ਕਿੱਥੇ ਪਾਊਗਾ
ਨਹੀਂ ਹੁਣ ਮੈਂ ਤੁਹਾਨੂੰ ਕਹਤਾ ਜੀ ਬਾਕੀ ਕੋਈ ਗੱਲ ਨਹੀਂ
ਕੋਈ ਗੱਲ ਨਹੀਂ ਭਾਈ ਰਹਿਣ ਦੇ ਸਰਪੰਚਾ ਕਾਨੂੰਨ
ਕੋਈ ਨਾ ਕੋਈ ਨਾ ਸਰਪੰਚ ਰਹਿਣ ਦੋ ਵੀਰੇ
ਉਹ ਕੱਲ ਨੂੰ ਪਤਾ ਕੀ ਆ, ਅਗਲਾ ਕਹਿੰਦਾ ਹੁਣ ਮੰਨ ਲਓ ਤੂੰ ਨਜਾਇਜ਼ ਪੈਸੇ ਮੰਗ ਰਿਹਾ ਸੌਦਾ ਤਾਂ ਜਾਇਜ਼ ਚ ਕਿੰਨੇ ਕਿੰਨੇ ਬੰਦੇ ਖੜੇ ਨੇ ਕਿਸੇ ਨੂੰ ਪੁੱਛ ਲਾਨੇ ਆਪਾਂ ਵੀ ਨਜਾਇਜ਼ ਆ।
ਜ਼ਰੂਰੀ ਹੈ
ਨਹੀਂ ਸਰਪੰਚ ਮੈਨੂੰ ਪਤਾ ਗਾ
ਉਹ ਪੈਸੇ ਬਾਹਰੋਂ ਉਹਨਾਂ ਦਾ ਫੜ ਲੈ
ਫੜ
ਉਹ ਨਹੀਂ ਕਾਹਨੂੰ ਸਰਪੰਚ
ਮੰਨ ਲੈ
ਕੱਲਾ ਕੱਲਾ ਸੋਚ ਲੈ ਵੀ ਕੱਲਾ ਨਾ
ਉਹ ਨਾ ਨਾ ਕੱਲਾ ਕੱਲਾ ਆਪਾਂ
ਲਾ ਫੜ
ਕਿੰਨੇ ਦਾ ਕਿੰਨੇ ਦਾ
ਦੇਣੇ ਨਹੀਂ
ਯਾਰ
ਕਿੰਨੇ ਦਾ ਕਿੰਨੇ ਦਾ
ਦੇਣੇ ਨਹੀਂ ਕੱਲਾ ਕੱਲਾ
ਹੈਂ
ਚਾਰੇ ਦੇ ਉਹ ਤੂੰ
ਕੱਲਾ ਕੱਲਾ ਦੇਣੇ ਨਹੀਂ
ਤੂੰ ਹਟ ਕੇ ਦੱਸ
ਗੱਲ ਹੀ ਨਹੀਂ ਸਮਝਦਾ ਪਹਿਲਾਂ ਤੂੰ ਗੱਲ ਹੀ ਨਹੀਂ ਸਮਝਦਾ ਜਿਹੜੀ ਮੈਂ
ਮੈਂ ਹੁਣ ਤੁਹਾਨੂੰ ਹਟ ਕੇ ਹੀ ਦੱਸਿਆ ਜੀ 85 ਦੇ ਆ ਗਿਆ
85 ਤਾਂ ਕਹੇ ਹੋ ਰਿਹਾ
ਕਹਿੰਦਾ ਉਹ ਹੈਲੋ ਤੂੰ ਮੈਂ ਜਿਹੜੀ ਮੈਂ ਕਹਿੰਦਾ ਤੂੰ ਗੁੱਸਾ ਨਾ ਕਰ ਤੂੰ
85 ਤੋਂ ਆ ਗਿਆ ਮੈਂ ਹੁਣ
ਮਰੀ ਤੂੰ ਲੈਣਾ ਬੱਕਰੇ
ਗੱਲ ਨਹੀਂ ਸਮਝ ਰਿਹਾ ਮੇਰੀ ਮੈਂ ਕਹਿੰਦਾ ਕੱਲਾ ਕੱਲਾ ਅਗਲਾ ਅੰਗੂਗਾ ਵੀ ਮੇਰਾ ਗਾਹਾਂ ਕਿੰਨੇ ਦਾ ਕਿੰਨੇ
ਯਾਰ ਆ
ਇਹ ਹੁਣ ਤੁਸੀਂ ਦੇਖਣਾ ਜੀ
ਦਾ ਕਿੰਨੇ ਦਾ
20000 ਦਾ ਬੱਚਾ ਕਿੱਥੇ ਪਾਲੂ ਅਗਲਾ ਤੂੰ 21000 ਵੀ ਛੱਡ
ਇਹ ਤਾਂ ਤੁਸੀਂ ਦੇਖਣਾ ਜੀ
ਚੱਲ ਤੇਰੇ ਹਿਸਾਬ ਚੱਲ ਆ, ਆ- ਆ, ਤੇਰੇ ਹਿਸਾਬ 'ਚ ਹੀ ਆ ਜਾ ਜੇ ਚਾਰੇ ਇਕੱਠੇ ਦਿੰਨਾ ਤਾਂ ਵੀਹ ਵੀਹ ਹਜ਼ਾਰ ਦੇ ਹੈਗੇ ਨਾ ਉਹ।
ਤੇ ਤੋਂ ਆਪਾਂ ਤੂੰ ਹੀ ਦੱਸ ਕਿੱਥੇ।
ਚੱਲ ਐਂ ਕਰ ਲਾ
ਕਿ ਹੁਣ ਤੁਹਾਡੇ ਕੋਲੇ ਖੜੇ ਆ ਜੀ ਕੋਗਰੇ ਸਾਨੂੰ ਲੈ ਜਾਓ ਜੀ ਖੜੇ ਨੇ
ਉਹ ਬੋਲੇ ਕਮਾ ਨਾ ਹੋ ਬੋਲੇ ਕਮਾ ਨਾ ਹੋ ਤੇਰੀ ਪੁੱਠੀ ਰਕਮ ਬੱਕਰੀ ਆ ਜੇ ਮੇਰੇ ਕੋਲ ਬੱਕਰਾ ਮੁਸਲਮਾਨਾਂ ਚ ਤੇਰੇ ਹੁੱਬੀ ਪਈ ਜਾਣਗੇ
ਮੰਨ ਕੇ ਚੱਲ ਤੂੰ ਗੱਲ
ਉਹ ਕੋਈ ਗੱਲ ਨਹੀਂ ਮੁੜਿਆ ਆਉਣਗੇ
ਇਹ ਨਹੀਂ ਨਾ ਸੋਚਦਾ
ਬਾਈ ਸਾਡਾ ਤਾਂ ਪਤਾ ਕੀ ਹੁੰਦਾ ਸਾਡਾ ਕਾਰੋਬਾਰ ਪਤਾ ਕੀ ਆ
ਇੰਨਾ ਤੁਸੀਂ ਵੱਧ ਆਉਣਾ ਅਗਲਾ ਦੀ
ਤਾਂ ਹੁੰਦਾ ਬਸ
ਜੇ ਤੁਹਾਡਾ ਸੌਦਾ ਵਿਕੂ ਤਾਂ ਹੀ ਤੁਸੀਂ ਗਾਹਾਂ ਨੂੰ ਆਉਂਗੇ ਮਾਲ
ਹਾਂ ਜੀ ਹਾਂ
ਓਕੇ ਆ
ਅਸੀਂ ਤਾਂ ਵੇਚ ਕੇ ਰਾਜੀ ਆ ਤੁਹਾਡਾ ਤੁਹਾਨੂੰ ਮਨਾ ਘਾਟਾ ਹੋਵੇ ਗਾਹਾਂ ਵਾਲਾ ਮਨਾ ਮਰੇ ਦੋਨੇ ਤਰ੍ਹਾਂ ਬਰਾਬਰ ਰਹਿਣ ਨਾ ਜੇ ਉਹਨੂੰ 2 ਰੁਪਏ ਬਣਨਗੇ ਜੇ ਹੁਣ ਇਹ ਸੌਦੇ 'ਚ ਲਾ ਲਾ 20000 'ਚ ਕਿੱਥੇ ਬੱਕਰਾ ਪਾ ਦੂ ਅਗਲਾ ਕਿਹਨੂੰ ਪਾ ਦੇਣਗੇ
ਹਾਂ ਜੀ
ਪੈਂਦਾ ਹੀ ਨਹੀਂ ਜੀ
ਤੂੰ ਦੱਸ ਉਹ ਦੇਖ, ਅਸੀਂ ਤਾਂ- ਜੇ ਤੂੰ ਸਾਡੇ ਤੇ ਭਰੋਸਾ ਕਰਦਾ ਅਸੀਂ ਤੇਰੇ ਨਾਲ ਤੇਰਾ ਨੁਕਸਾਨ ਨਹੀਂ ਕਰਦੇ
ਬਾਕੀ ਦੇਖ ਲਓ ਇੱਕ ਵਾਰੀ ਮੈਂ ਤਾਂ ਤੁਹਾਨੂੰ ਕਹਤਾ ਹਟ ਹਟ ਕੇ ਆ ਗਿਆ ਹੁਣ ਲੱਖ ਤੋਂ ਥੱਲੇ ਆ ਗਿਆ ਜੀ ਹੁਣ ਮੈਂ ਬਾਕੀ ਹੁਣ ਤੁਸੀਂ ਦੱਸ ਦਿਓ 85 ਦੇ ਕਹਤਾ
ਜਾਂ ਦੇਣ ਲੈਣ ਵਾਲੀ ਗੱਲ ਕਰਨਾ ਤੂੰ
ਚਾਚੇ ਚੀਜ਼ ਦੇਖ ਤੂੰ
85 ਦੇ ਕਹਤਾ ਜੀ 85 ਦੇ ਕਹਤਾ ਜੀ
ਪਤਾ ਕੀ ਹੈ ਜਿੰਨਾ ਜਿੰਨਾ ਮੁੱਲ ਆ ਉੱਥੇ ਮੁੱਲ ਫੁੱਲ ਮੁੱਲ ਲੱਗ ਗਿਆ
ਚੀਜ਼ ਤਾਂ ਇਹ ਕੱਲਾ ਕੱਲਾ ਵੀ ਲੱਖ ਦਾ ਪਿਆ ਸੁਣ ਮੇਰੀ ਗੱਲ ਕੱਲਾ ਕੱਲਾ ਵੀ ਲੱਖ ਦਾ
85 ਦੇ ਕਹਤਾ ਜੀ ਹੁਣ
ਚਾਚਾ ਤੂੰ ਦੇਖ ਮੇਮਨੇ
ਪਿਆ ਇਹ
85 ਦੇ ਕਹਤਾ ਜੀ
ਬਾਈ ਗਾਹਾਂ ਦੀ ਹੈ ਯਾਰ ਬਾਈ ਜਦੋਂ ਤੈਨੂੰ ਪੈਸੇ ਬਹੁਤੇ ਲੱਗੇ ਹੋਏ ਨੇ ਜਿਹੜਾ ਗਾਹਾਂ ਉਹ ਕੀ ਕਰੂਗਾ ਫਾਹਾ ਉਹਨੂੰ ਲਾਣਾ ਪਊ
ਹੈਂ
ਉਹ ਨਹੀਂ ਨਾ ਸੋਚਦਾ ਇਹ
ਆ ਪਤਾ ਕੀ ਸੁਣ ਮੇਰੀ ਗੱਲ ਯਾਰ
ਤੂੰ ਤਾਂ ਵੀ ਮੇਰੇ ਲਈ ਵੀ ਇਹ ਇਕੱਲੇ ਲਵੇ ਆ ਜਾਣਾ ਉਹ ਜਿਹੇ ਮਰ ਜੇ
ਚਾਚੇ ਉਹ ਗੱਲ ਛੱਡ ਤੂੰ
ਕਿਉਂ ਮਰੇ ਯਾਰ ਉਹ ਗੱਲ ਨਹੀਂ ਆਪਾਂ ਕਿਹੜਾ ਕਹਿੰਦੇ ਵੀ ਮਰੇ ਜੀ।
ਮਰੂ ਵੀ ਉਹ ਆ ਬੱਕਰਾ ਕਿੰਨੇ ਦਾ ਪਤਾ
ਹਾਲੇ ਪੈਸੇ ਲਾਉਣੇ ਆਪਾਂ ਇਹ ਬ- ਰੇਟ 'ਚ
ਬਾਈ ਦੇਖ ਜਰਾ ਤੇਰਾ ਮਾਲ ਆ, ਜੇ ਤੂੰ 20 ਲੱਖ ਮੰਗ ਯਾਰ ਗੁੱਸਾ ਗੱਲਾਂ ਕੋਈ ਨਹੀਂ ਇਹਦੇ ਚੋਰੀ ਦੇ ਲੈਂਦੇ ਹੁਣ ਹਾਂ ਹਾਂ ਦੱਸੋ ਜੀ
ਚਾਚੇ ਤੂੰ ਗੱਲ ਸਮਝਦਾ ਮੇਰੀ ਕਿ ਨਹੀਂ? ਜੇ ਹੁਣ ਆਪਾਂ ਤੂੰ ਆ ਵਜਨ ਦੇਖ ਇਹਨਾਂ ਦਾ ਹੁਣ ਇਹਨੂੰ ਉਹ ਗੱਲ ਸਮਝਾਉਨੇ ਆਪਾਂ।
ਹਾਂ ਹਾਂ ਹਾਂ।
ਤੈਨੂੰ ਵੀ ਵੀਰੇ ਰੋਟੀ ਬਣ ਜੇ ਉਹਨਾਂ ਨੂੰ ਵੀ ਬਣੇ। ਦੋਨੇ ਤਰ੍ਹਾਂ ਨੂੰ ਉਹਦਾ ਵੀ ਫਾਇਦਾ ਤੇਰਾ ਵੀ ਫਾਇਦਾ ਹੋਵੇ ਜਿਹੜੀ ਜਾਇਜ਼ ਗੱਲ ਹੁੰਦੀ ਹੈ ਜਾਇਜ਼ ਤੇਰੇ ਨਾਲ ਮਨਾ ਨਜਾਇਜ਼ ਹੋਵੇ ਉਹਦੇ ਨਾਲ ਮਨਾ ਹੋਵੇ।
ਉਹ ਜਦ ਬੱਕਰਾ ਹੋ
ਜਾਇਜ਼ ਹੀ ਕਿਹਾ ਜੀ ਆਪਾਂ
ਹੁਣ ਤੜਕੇ ਸਰਪੰਚਾਂ ਵੀ ਸੁਣ ਇਹਦਾ ਲਵਾਇਆ 14 ਮੇਰੇ ਕੋਲੇ ਬੰਦਾ ਸੀਗਾ
ਜਾਇਜ਼ ਹੀ ਕਿਹਾ ਜੀ ਆਪਾਂ।
ਕਿਹਦਾ ਮੈਂ ਕਹੇ
85000 ਕਿੱਥੇ ਆ ਜਾਇਜ਼ ਬੌਲਿਆ
ਸੁਣ ਤਾਂ ਲੈ ਸਰਪੰਚ
ਇਹ ਗਵਾਲੇ ਚ ਮੇਰੀ
ਭਾਈ ਆ
ਸਾਹਿਬ ਪਹਿਲਾਂ ਮੇ-
ਜ਼ਿੰਮੇਵਾਰੀ ਨਹੀਂ ਬਈ ਗਵਾਲੇ ਜ਼ਿੰਮੇਵਾਰੀ ਚ
ਕੈਮਰਾ ਸਹੀ ਕਰ ਲਿਆ ਮੇਰੇ ਵਾਲਾ ਆ ਫੜ ਲੈ ਪੁੱਤ ਓਏ ਅੰਕਲ ਤੋਂ ਤੇਰੇ ਤੋਂ ਆ ਫੋਨ ਫੜ ਲਾ
ਮੇਰੀ ਗੱਲ ਮੇਰੀ ਗੱਲ ਸੁਣ। ਇੱਧਰ ਸੁਣ ਮਿੱਠੂ ਜੋੜੀ ਪੈਸੇ। ਸਰਪੰਚ ਸਾਹਿਬ ਇਹਦਾ 14000 ਲਵਾਇਆ।
ਹੂੰ
ਇਹਦਾ 13 ਦਿੰਦੇ ਸੀ। ਕਿੰਨਾ ਹੋ ਗਿਆ? 27000 ਤੇ ਇਹਨੂੰ ਦੇਖ ਲਓ ਇਹਨੂੰ ਦੇਖ ਲਓ ਕਿੰਨੇ ਦੇ।
ਸਤਾਈ।
ਆ ਸਰਪੰਚ ਵਾਲਾ ਫੋਨ ਉਰੇ ਫੜਾ ਦੇ ਬਈ।
ਆ ਭਾਰੀ ਆ ਹੋਇਆ
ਇਹਦੇ ਤੇ ਵੀ ਬੰਦੇ ਨੇ 25 ਲਾਤਾ। 52000 ਹੋ ਗਿਆ। 52000 ਹੋ ਗਿਆ। ਆ ਹੈਗਾ 33000 ਦਾ।
ਪੈਸੇ ਪੁੱਤ ਬਹੁਤ ਨੇ।
ਨਹੀਂ ਆ 33000 ਦਾ ਹੈਗਾ ਦੱਸ ਦਿਓ ਲੋ। ਸੰਗਤੇ ਤੁਸੀਂ ਦੱਸ ਦਿਓ ਵੀ ਆ 33000 ਦਾ ਹੈਗਾ।
ਆ ਫੜ ਯਾਰ ਲੈ ਤੈਂ ਦੇਣੇ ਹੋਣਗੇ ਨਾ ਦੇਈਂ। ਲੈ ਫੜ ਤਾਂ ਲੈ।
ਦੱਸ ਦੋ ਦੱਸ ਦੋ ਫੜੀ ਹੋਇਆ ਜੀ ਦੱਸ ਦੋ।
ਮੋੜ ਦੀ।
ਉਹ ਯਾਰ ਆ ਬੁੱਕ ਦਾ ਖੋਲ ਲੈ।
ਓਏ 66000 ਦੇ ਹੋਰ?
ਨਹੀਂ
ਵਧੀਆ ਵਿਕ ਜਾਏਗਾ ਕਿ
ਨਹੀਂ ਦੇਣੇ ਨਹੀਂ ਹੈਗੇ ਨਾ ਦੇਣੇ ਨਹੀਂ ਹੈਗੇ।
ਦਿੰਦਾ ਨਹੀਂ
ਲੈ ਫੜ ਇੱਕ ਹੋਰ ਪਾ ਦਿੰਦੇ।
ਨਾ ਜੀ।
67000 ਦੇ। ਯਾਰ ਅਮਰੀਕ ਝੱਲੇ ਨਾ ਝੱਲੇ।
ਦੇਣੇ ਨਹੀਂ।
ਆਪ ਦੇ ਦਾਂਗੇ 2000 ਰੁਪਈਆ ਜੇਬ ਚੋਂ।
ਫਿਰ ਉਹ ਉਹ ਤੋਂ ਬਹੁਤ ਨੇ ਰੁਪਏ ਫੜ ਲੈ। ਗੱਲ ਮੰਨ ਲੈ।
ਨਹੀਂ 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 ਦੇਣੇ ਨਹੀਂ ਹੈਗੇ ਜੀ।
ਗੱਲ ਮੰਨ ਲੈ ਤੇਰੇ ਵੱਖ ਦੇ ਹੁਣ ਜੀ
ਉਹਦਾ ਪਰਾਂ ਨੂੰ ਭੱਜਿਆ ਹੋਇਆ
ਬਸ ਛੱਡੋ ਯਾਰ ਤੜਕੇ ਬਹੁਤ ਮੱਥਾ ਮਾਰਿਆ ਨਹੀਂ ਇਹ ਦਿਮਾਗ 'ਚ ਆਉਂਦੀ ਨਹੀਂ ਗੱਲ। ਚਲੋ ਇਹਦਾ ਧਾਰਾ ਯਾਰ ਆਪਾਂ ਆਪਾਂ ਨੂੰ ਗੁੱਸਾ ਥੋੜਾ ਕੋਈ ਇਹਦੇ ਗੱਲ ਗੱਲ ਦਾ।
ਉਹ
ਘੱਟ ਪੈਸੇ ਨਹੀਂ।
ਤੂੰ ਚੱਲੇਗਾ ਤੂੰ ਚੱਲੇਗਾ ਮੈਂ ਤੂੰ
ਹੈ? ਕੌਣ? ਅਮਰੀਕ ਲਊ।
ਮਰੀਕ ਨੇ ਇਹ ਨਾ ਤੂੰ ਚੱਲੇ ਫੇਰ।
ਚੱਲ 2000 ਮੈਂ ਜੇਬ ਚੋਂ ਦੇ ਦਾਂਦਾ ਐ ਨਾ ਨਾ ਤੂੰ ਬਹੁਤਾ ਨਾ ਤਾਹਾਂ ਨੂੰ ਚੱਕ।
ਮਰੀਕ ਬੈਣ ਤੋਂ ਇਹ ਕਹਿੰਦਾ ਬਸ ਦੋ ਪੇ- ਜੇਬ ਚੋਂ ਦੇ ਦੂੰਗਾ
2000 ਤਾਂ ਮੈਂ ਦੇ ਦੂੰ।
ਫਿਰ ਤੂੰ ਫੜਾ ਮੈਨੂੰ ਸੌ ਦਾ ਨੋਟ ਸਾਥੀ ਨਾ ਹੁਣ ਮਾਰ ਮੈਨੂੰ ਫੜਾ
ਇਹ ਤਾਂ ਥਾਪੀ ਮਾਰਨ ਨੂੰ ਫਿਰਦਾ ਯਾਰ।
ਚਾਚੇ ਪਤਾ ਕੀ ਆ ਗਾਹਾਂ ਵਾਲਾ ਵੀ ਚੱਲੇ ਐ ਕਿਵੇਂ ਮੇਰੇ ਨਾਲ ਨਾ ਤੂੰ ਗਲ ਪਾ ਮੈਂ ਤਾਂ 2000 ਤੂੰ ਲੈਣਾ ਸੌਦਾ ਮੈਂ ਤਾਂ
ਕੀ ਕਰ ਰਿਹਾ ਲਾਜ ਥਾਪੀ ਮਾਰਨ ਨੂੰ ਫਿਰਦਾ। ਵੀ ਇੱਥੋਂ ਲੈ ਵੀ ਮੈਂ ਵੀ ਹੋਰਾਂ ਤੋਂ ਹੋਇਆ ਨਹੀਂ ਸਕਦਾ ਮੈਂ ਐ ਕਰਦਾ ਪਤਾ
ਜਾਂ ਇੱਕ ਤੂੰ ਗਾਹਾਂ ਫਿਰ ਮਹਿੰਗੇ ਨੇ ਬਾਈ
ਫੇਰ ਫਿਰ ਤੂੰ ਥਾਪੀ ਨਾ ਨਾ ਮਾਰ
ਇੱਥੇ ਦੇਖ ਲੋ ਕਾਲਸ ਖਾਲਸ ਮਕਾਨ ਆ
ਸਾਥੀ ਨੇ ਮਾਰਦਾ ਮੈਂ
ਉਹ 70 ਦੀ ਥਾਪੀ ਮਾਰਤੀ
ਕਾਲਾ ਹੋ ਗਿਆ ਕਾਲਾ ਕਾਲਾ ਹੋ ਗਿਆ ਨਾ ਸਾਲੇ
ਆ ਤੇਰੀ
ਬੁੱਢ ਪੜ ਜੂ
ਯਾਰ ਦੇਖੋ ਆਹ ਬੱਕਰਾ ਠੀਕ ਹੈ ਤੇਰਾ ਵਧੀਆ ਆਹ ਵੀ ਵਧੀਆ
ਟੀ ਸ਼ਰਟ ਵਰਗਾ
ਆਹਾ ਆ ਇਹਨੂੰ 20 ਉਹ ਇਹਨੂੰ 20000 ਚ ਕਿੱਥੇ ਚਾਚੇ ਪਾ ਦੇਗਾ?
ਆਹ ਦੋ ਮਾੜੇ ਨੇ। ਇਹ 12000 ਦਾ ਹੈ।
ਬਸ ਤੇ ਮੈਂ 13 ਲਵਾਇਆ ਇਹਦਾ ਆ ਨਾ 14
ਜਾਂਦੀ ਇਹ 12 ਨਹੀਂ ਸਾਹਿਬ ਜਾ ਕੇ ਫਿਰ
ਬਾਈ ਜੇ ਤੂੰ ਕੁਰਬਾਨੀ ਤੇ ਵਗ ਗਿਆ ਬਹੁਤ ਮਲੇਰਕੋਟਲੇ ਰਾਜਸਥਾਨੀ ਬੱਕਰੇ ਨੇ ਬਹੁਤ ਹੀ ਬੁਰਾ ਹਾਲ ਆ
ਹਾਂ।
ਉਹ ਨਹੀਂ ਜਾਂਦੇ ਨੇ ਤਿੰਨ ਚਾਲੀ ਦੇ ਤਿੰਨ ਚਾਲੀ ਦੇ ਮੈਂ ਮੋੜੂਗਾ ਉਹ।
ਬਹੁਤ ਹੀ ਬਹੁਤ ਹੀ ਬੁਰਾ ਹਾਲ ਆ
ਉਹ ਐ ਕਰ ਯਾਰ ਕਰਾਉਣਾ ਹੀ ਆ ਦੋ ਹੁਣ ਦਾ ਭਲਾ
ਯਾਰ ਠੀਕ ਆ ਯਾਰ ਠੀਕ ਹੈ
ਨਹੀਂ ਹੁਣ ਖਿਜਬਾਜੀ ਚ ਕੰਮ ਕਰਦੇ ਆਈ ਆਏ ਹੁਣ ਸੌਦਾ ਕਰਾਉਣ
ਠੀਕ ਚੱਲ ਕੋਈ ਨਾ ਉਹ ਤੂੰ ਕਰ ਦੇ।
ਉਹ ਹੜਤਾ ਨਾ।
ਉਹ ਚੱਲ ਕੀ ਹੁਣ 2 200 ਨਾਲ ਕੀ ਮੰਨਣ ਲੱਗੇ ਆ ਲੈ ਫੜ ਯਾਰ ਉਹ ਫੜ ਲੈ ਯਾਰ ਹੁਣ ਨਾ ਗਾ ਪਾਈ
ਉਹ ਕੋਈ ਨਾ ਕੋਈ ਨਾ ਕਰਦੇ ਤੂੰ ਕਰਦੇ ਮੈਂ ਕਿਤੇ ਮੋੜ ਦੂੰਗਾ
ਸਾੜ ਦੇ ਆਠ ਹਜ਼ਾਰ
68000 ਦੇ ਹੋ ਗਏ ਬਸ ਹੋ ਗਏ ਬਸ
ਠੀਕ ਆ ਲੈ ਜਾ
ਓਕੇ।
ਉਹ ਨਹੀਂ ਫਰਕ
ਗੱਲ ਨਾ ਕਰ ਦੋ ਪੈਸੇ ਦੇ ਹਾਂ
ਲੈ ਜਾ ਭਾਈਆ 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 ਉਹ ਭਾਈਆ ਬਹਿ ਜਾ
ਪਾਣੀ ਪੀ ਲੈ ਠੰਡਾ ਹੋ ਗਿਆ ਸੌਦਾ ਓ ਹੋ ਗਿਆ ਭਾਈਆ ਤੂੰ ਇਹ ਕਰ ਭਾਈਆ ਯਾਰ ਤੂੰ
ਖੜ ਖੜ ਮਾਰੀ ਜਾਂਦਾ
ਆਇਓ ਅਸਲ ਕਰ ਤੂੰ ਰੁਪਈਏ ਲੈ ਕੇ ਘਰ ਨੂੰ ਜਾ ਜੇ ਵੇਚਣਾ ਹੋਵੇ ਲਿਆਉਂਦਾ ਨਾ ਹੋਵੇ ਜੇ ਘਰੇ ਰੱਖਣੇ ਨੇ ਬਸ ਠੀਕ ਆ ਯਾਰ ਆ
ਉਹ ਕਲੰਨ ਗੱਲਾਂ ਕਰੀ ਜਾਂਦਾ ਫੜ ਕੇ ਬਾਈ ਲੈ ਜਾ ਚੱਲ ਮੈਂ ਕਿਹੜਾ
ਦੋ
ਸਰਪੰਚ ਨੂੰ ਲੈ ਯਾਰ ਗਿਣ ਕੇ ਦੇ ਦੂ ਆਪੇ।
ਤਿੰਨ ਚਾਰ।
ਤਿੰਨ ਚਾਰ।
ਪੰਜ।